ਅਕਸਰ ਦੇਖਿਆ ਜਾਂਦਾ ਹੈ ਕਿ ਜੋ ਵੀ ਸ਼ਹਿਰ ਤੋਂ ਬਾਹਰ ਗੁੱਜਰਾਂ ਦੇ ਡੇਰੇ ਹੁੰਦੇ ਨੇ, ਉਹਨਾਂ ਨੇ ਆਪਣੇ ਡੇਰਿਆਂ ਵਿੱਚ ਮੰਦਬੁੱਧੀ ਲੋਕਾਂ ਨੂੰ ਮਜ਼ਦੂਰ ਬਣਾਇਆ ਹੁੰਦਾ ਹੈ। ਅਜਿਹਾ ਹੀ ਇੱਕ ਮਾਮਲਾ ਬਟਾਲਾ ਵਿਖੇ ਨਜ਼ਰ ਆਇਆ, ਜਿੱਥੇ ਗੁੱਜਰਾਂ ਨੇ ਆਪਣੇ ਡੇਰੇ ਦੇ ਦੋ ਲੋਕਾਂ ਨੂੰ ਰੱਖਿਆ ਸੀ, ਜਿਨ੍ਹਾਂ ਵਿੱਚ ਇੱਕ ਪੰਜਾਬੀ ਅਤੇ ਇੱਕ ਨੇਪਾਲ ਦਾ ਸੀ। ਪੰਜਾਬੀ ਵਿਅਕਤੀ ਨੇ ਕਿਹਾ ਕਿ ਉਹ ਖੁਦ ਕੰਮ ਕਰ ਰਿਹਾ ਹੈ ਤੇ ਨੇਪਾਲੀ ਨੇ ਕਿਹਾ ਕਿ ਉਸ ਨੂੰ ਜ਼ਬਰਦਸਤੀ ਰੱਖਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਦੋਨਾਂ ਮਜ਼ਦੂਰਾਂ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਕੀਤੀ ਸ਼ੁਰੂ। ਨਿਹੰਗ ਸਿੰਘ ਜਗਰੂਪ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਜਾਣਕਾਰੀ ਸੀ ਕਿ ਤਿੰਨ ਲੋਕ ਮਜ਼ਦੂਰ ਨੇ ਗੁੱਜਰਾਂ ਦੇ ਡੇਰੇ ਤੇ, ਅਸੀਂ ਦੋ ਬਰਾਮਦ ਕੀਤੇ ਨੇ, ਤੀਸਰਾ ਵੀ ਲੱਭ ਰਹੇ ਹਾਂ। ਦੇਖੋ ਲਾਈਵ ਤਸਵੀਰਾਂ News Punjab ਤੇ।
ਬਿਆਨ।
ਕੀ ਨਾਮ ਹੈ?
ਨਾਮ ਮੇਰਾ ਸ਼ਫੀ।
ਸ਼ਫੀ।
ਕੋਈ ਨਹੀਂ ਬੋਲ।
ਕਿਉਂ ਐਸੇ ਡੇਰਿਆਂ ਤੇ ਕਿਉਂ ਰੌਲਾ ਪੈਂਦਾ ਬੰਦੇ ਰੱਖਣ ਦਾ?
ਬੰਦੇ ਰੱਖਣ ਦਾ ਸਰ ਜੀ ਰੌਲਾ ਤੇ ਕਾਂ ਦਾ ਵਾ, ਆਪਣੀ ਮਰਜ਼ੀ ਨਾਲ ਬੰਦਾ ਰਹਿਣਾ। ਤੁਸੀਂ ਬਿਆਨ ਤਾਂ ਅੱਗੇ ਲੈ ਲਿਆ ਇਹਦੇ ਕੋਲ, ਉਹ ਸਭ ਕੁਝ ਦੱਸੀ ਜਾਣ ਡਿਆ। ਮੈਂ ਕਿਹਾ 7000 ਰੁਪਏ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ। ਹਾਲੇ ਵੀ ਤੇਰੇ ਸਾਹਮਣੇ, ਤੁਸੀਂ ਬੰਦੇ ਨੂੰ ਬੇਸ਼ੱਕ ਲੈ ਕੇ ਪੁੱਛ ਲਓ ਜਿੱਦਾਂ ਮਰਜ਼ੀ। ਜੇ ਇਹਦਾ ਦਿਲ ਮੰਨਦਾ ਤੇ ਰਹੂਗਾ, ਨਹੀਂ ਤਾਂ ਜੋ ਜੇ ਕੋਈ ਕਹਿੰਦਾ ਉਹ ਕਰਦਾ।
ਦਿੱਤੀ ਦੀ ਹੈ ਵੀ ਕਿੱਥੋਂ ਆਇਆ ਤੇ ਕਿੰਨੇ
ਉਹ ਤੇ ਸਭ ਕੁਝ ਦੱਸਣ ਨੇ, ਬਿਲਕੁਲ ਸਹੀ ਬੰਦਾ ਨਾ, ਫਤਿਹਾਬਾਦ ਦਾ ਬੰਦਾ।
ਪਹਿਲਾਂ ਪਤਾ ਨਹੀਂ ਕਿਤੇ ਗੁਜਰਾਂ ਰਹਿੰਦਾ ਸੀ, ਕਿਤੇ ਕਿੱਥੇ, ਪਤਾ ਨਹੀਂ।
ਤੁਸੀਂ ਕੋਈ ਇਤਲਾਹ ਦਿੱਤੀ ਥਾਣੇ ਜਾਂ?
ਇਤਲਾਹ ਤੇ ਨਹੀਂ ਦਿੱਤੀ, ਪਰ ਇਤਲਾਹ ਤਾਂ ਤੇ ਦਿੰਦੇ ਅਸੀਂ ਕਿ ਜੇ ਕੋਈ ਬੰਦਾ ਹੋਰ ਕੋਈ ਮੈਂਟਲ ਤੌਰ 'ਚ, ਬੰਦਾ ਬਿਲਕੁਲ ਸਹੀ ਆ, ਬਿਆਨ ਤੁਹਾਡੇ ਸਾਹਮਣੇ ਦੇਈ ਜਾਣ ਡਿਆ ਉਹ।
ਨੇਪਾਲੀ ਬੰਦਾ ਕਹਿੰਦਾ ਕਿ
ਉਹ ਤੇ ਨਹੀਂ ਮੇਰਾ ਬੰਦਾ, ਉਹ ਤੇ ਮੇਰਾ ਨਹੀਂ, ਮੇਰੇ ਤੇ ਕੋਈ ਆ ਬੰਦਾ ਵਾ।
ਉਹਨੂੰ ਵੀ ਇੰਨਾ ਕੁ ਮਹੀਨਾ ਵੀ ਨਹੀਂ ਹੋਇਆ।
ਕੋਈ ਵੀ ਬੰਦਾ ਰੱਖਦੇ ਆ ਨਾ।
कंस सर।
कंस, कहाँ के रहने वाले हो?
दूर नेपाल का।
कहाँ के रहने वाले हो?
नेपाल का।
कितनी देर हो गई यहाँ काम?
बहुत देर।
कितनी देर हो गई यहाँ?
बहुत देर। हाँ, बहुत देर।
पैसे मिलते हैं?
पैसे नहीं मिलता है।
क्या करते हैं?
जो
खाना देते हैं?
खाना दे।
मारते हैं?
हाँ।
कितना मारते हैं?
मारना, मारना आड़ के।
कितना काम करते हैं? कितना काम करते हैं?
पैसा।
पैसा नहीं देते?
हाँ।
ਜੀਤ ਸਿੰਘ ਆ ਜੀ।
ਮਨਜੀਤ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਫਤਿਹਾਬਾਦ, ਗੋਇੰਦਵਾਲ ਸਾਹਿਬ ਦੇ ਲਾਗੇ ਰਹਿਣ ਵਾਲਾ।
ਅੱਛਾ, ਇੱਥੇ ਕਦੋਂ ਦੇ ਆਏ ਹੋ?
ਇੱਥੇ ਮਹੀਨਾ ਕੁ ਹੋ ਗਿਆ, ਮੈਂ ਆਪਦੀ ਮਰਜ਼ੀ ਨਾਲ ਆਇਆ, ਇੱਥੇ ਕੰਮ ਕਰਦਾ ਇਹਨਾਂ ਦੇ। 7000 ਰੁਪਏ ਤਨਖਾਹ ਕੀਤੀ ਹੈ।
ਪਹਿਲਾਂ ਕਿੱਥੇ ਰਹੇ?
ਪਹਿਲਾਂ ਤਾਂ ਮੈਂ ਤਰਨਤਾਰਨ ਰਹਿੰਦਾ ਹੁੰਦਾ, ਉੱਥੇ ਕੰਮ ਕਰਦਾ, ਉੱਥੋਂ ਬਾਅਦ 'ਚ ਇੱਥੇ ਆ ਗਿਆ ਤੇ ਇੱਥੇ ਬਾਅਦ 'ਚ ਸਿੱਧਾ ਇੱਥੇ ਆਇਆ, ਮਹੀਨਾ ਕੁ ਹੋ ਗਿਆ ਮੈਨੂੰ ਆਏ ਨੂੰ ਇੱਥੇ, ਜ਼ਿਆਦਾ ਟਾਈਮ ਨਹੀਂ ਹੋਇਆ।
ਭਾਜੀ, ਮੇਰਾ ਨਾਮ ਜਗਰੂਪ ਸਿੰਘ ਆ।
ਕਿਹੜੀ ਸੰਸਥਾ?
ਸਾਡੀ ਸੰਸਥਾ ਬਾਬਾ ਫਤਿਹ ਸਿੰਘ ਅਨਾਥ ਆਸ਼ਰਮ। ਕਿਉਂਕਿ ਇਹ ਭਾਜੀ ਅੱਗੇ ਵੀ ਇਹਨਾਂ ਕੋਲ ਪਿਛਲੇ ਦਿਨੀਂ ਬੰਦਾ ਛਡਾ ਖੜਿਆ, ਸਾਡੇ ਕੋਲ ਲਿਖਤੀ ਪਿਆ ਵਾ, ਦੂਜੀ ਸੰਸਥਾ ਨੇ, ਤੇਰਾ ਆਸਰਾ ਸੁਸਾਇਟੀ ਨੇ, ਸਾਡੇ ਕੋਲ ਲਿਖਤੀ ਪਿਆ ਵਾ ਕਿ ਜੇ ਸਾਡੇ ਕੁੱਲ ਚੋਂ ਕਿਤੇ ਬੰਦਾ ਲੱਭਦਾ ਤਾਂ ਸਾਡੇ ਕਾਨੂੰਨੀ ਕਾਰਵਾਈ ਕਰ ਦਿਓ। ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਅੱਜ ਫਿਰ ਇਹਨਾਂ ਕੋਲ ਤਿੰਨ ਬੰਦੇ ਬਰਾਮਦ ਹੋ ਗਏ ਆ। ਜਿਹੜਾ ਪੰਜਾਬੀ ਬੰਦਾ ਵਾ, ਉਹ ਕਹਿੰਦਾ ਵਾ ਮੈਂ ਮਤਲਬ ਮੈਂ ਮਰਜ਼ੀ ਨਾਲ ਰਹਿ ਰਿਹਾ, 1 ਘੰਟੇ ਵਾਸਤੇ ਸਾਨੂੰ ਦੇ ਦਿਓ, ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ। ਜਿਹੜਾ ਨੇਪਾਲੀ ਆ, ਉਹਨੂੰ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰ ਉਹਨਾਂ ਵਾੜ ਲਿਆ, ਕਿੱਦਾਂ ਹਾਲਾਤਾਂ 'ਚ ਵਾੜ ਲਿਆ। ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ, ਨਾ ਦੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਪਰ ਦੋ ਬੰਦੇ ਨਜ਼ਰ ਆਉਂਦੇ, ਤੀਜਾ ਕਿੱਥੇ ਹੈ?
ਤੀਜੇ ਬੰਦੇ ਦੀ ਗੱਲ ਚੱਲਦੀ ਪਈ ਆ, ਦੇ ਦੇਣਗੇ ਠੀਕ ਆ, ਨਹੀਂ ਤਾਂ ਸਾਡੇ ਕੋਲ ਬਕਾਇਦਾ ਪ੍ਰੂਫ ਹੈਗੇ, ਬਾਅਦ ਚ ਪ੍ਰੂਫ ਜਨਤਕ ਕਰ ਦਾਂਗੇ, ਉਹ ਬੰਦਾ ਸਾਬਤ ਕਰੋ।
ਜੇ ਮੰਨ ਲਓ ਤੁਸੀਂ ਬੰਦੇ ਲੈ ਜਾਂਦੇ ਹੋ ਤਾਂ ਕੀ ਕਰੋਗੇ ਇਹਨਾਂ ਦਾ?
ਇਹਨਾਂ ਬੰਦਾ ਸਾਡੇ ਕੋਲ ਸੰਸਥਾ ਉੱਥੇ ਰਹਿੰਦੇ, ਇਹਨਾਂ ਦੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੇ ਘਰਾਂ ਜਾਵਾਂ। ਜਿਹੜਾ ਅੱਗੇ ਪਿਛਲੀ ਵਾਰ ਬੰਦਾ ਛਡਾਇਆ, ਉਹ ਆਪਣੇ ਘਰ ਪਹੁੰਚ ਗਿਆ। ਇਹ ਵੀ ਬੰਦੇ ਘਰ ਜਾਣਗੇ, ਇਹਨਾਂ ਦੇ ਮਹੀਨੇ ਤੱਕ ਘਰ ਲੱਭ ਜਾਣੇ ਆ।
ਚੰਦ ਜੀ।
ਕਿਸ਼ਨ ਚੰਦ ਜੀ, ਕੀ ਕਰਨ ਆਏ ਤੇ ਕੀ ਦੇਖਿਆ?
ਅਸੀਂ ਆਣ ਕੇ ਵੇਖਿਆ ਜੀ, ਇੱਕ ਮਿੰਟ ਵੇਟ ਕਰੋ। ਅਸੀਂ ਗੁੱਜਰਾਂ ਦੇ ਡੇਰੇ ਤੇ ਆਏ ਹਾਂ। ਇੱਥੇ ਆਣ ਕੇ ਵੇਖਿਆ ਦੋ ਬੰਦੇ, ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕੰਸਰਾਜ। ਇਹ ਦੋਵੇਂ ਬੰਦੇ ਆ। ਕੰਸਰਾਜ ਨੂੰ ਬੀਬੀ ਨੇ ਨਾ ਅੰਦਰ ਵਾੜ ਲਿਆ ਸ਼ਟਰ 'ਚ, ਤੇ ਪਿਆਰ ਮੁਹੱਬਤ ਨਾਲ ਇਹਨੂੰ ਸ਼ਟਰ ਦਾ ਖੁਲ੍ਹਾ ਕੇ ਬਾਹਰ ਲਿਆਏ ਆ। ਉਸ ਬੰਦੇ ਨੂੰ ਪੁੱਛਿਆ ਕੰਸਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ? ਆਂਦਾ ਮੈਨੂੰ ਪੈਸਾ ਨਹੀਂ ਦਿੰਦੇ, ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ। ਤੇ ਇਹਨੂੰ ਪੁੱਛਿਆ ਕਿੰਨਾ ਚਿਰ ਹੋ ਗਿਆ? ਆਂਦਾ ਕਾਫੀ ਦੇਰ ਦਾ ਇੱਥੇ ਰਹਿਣਾ। ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਆ, ਇਹ ਤੇ ਇਹਨਾਂ ਨੂੰ ਪਤਾ ਆ। ਮਨਜੀਤ ਸਿੰਘ ਨੂੰ ਪੁੱਛਿਆ, ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੁ ਹੋ ਗਿਆ ਇੱਥੇ ਆਏ ਨੂੰ। ਇਹ ਹੈਗਾ ਫਤਿਹਾਬਾਦ ਦਾ ਵਾ, ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਹੋਵੇ ਜਾਂ ਮਹੀਨੇ ਦੇ ਕਰੀਬ ਲਾ ਲਓ। ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ, ਦੋਵਾਂ ਜਵਾਨਾਂ ਨੂੰ SHO ਕੋਲ ਲੈ ਕੇ ਚੱਲੇ ਉੱਥੇ। ਜੋ ਬਣਦਾ ਹੋਊਗਾ ਨਿਆਂ ਇਹਨਾਂ ਨੂੰ ਦਿੱਤਾ ਜਾਊਗਾ। ਜੇ ਕਾਰਵਾਈ ਕਰਨੀ ਹੋਊਗੀ ਤੇ ਕਾਰਵਾਈ ਕਰ ਦਾਂਗੇ ਇਹਨਾਂ।